ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬੋਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਦੋਸਤੋ, ਉਮੀਦ ਆ ਸਾਰੇ ਭਰਾ ਮੇਰੇ ਠੀਕ ਠਾਕ ਹੋਣਗੇ। ਅੱਜ ਦੋਸਤੋ ਆਪਾਂ ਪੇਅਰ ਲੈ ਕੇ ਆਏ ਹਾਂ ਸੇਲ ਵਾਸਤੇ, ਠੀਕ ਹੈ ਜੀ। ਅਤੇ ਕੱਲ੍ਹ ਸਿਰੇ ਕਹਿ ਲਓ ਭਾਵੇਂ ਟੈਡੀ ਕਰੋ, ਥੋੜ੍ਹੀ ਬਹੁਤੀ ਕਰਾਸ ਵਿੱਚ, ਅਤੇ ਆਪਾਂ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਉਣ ਲੱਗੇ ਹਾਂ। ਸੋ ਸਾਰੇ ਭਰਾ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ, ਸਪੈਸ਼ਲੀ ਉਹਨਾਂ ਦਾ ਧੰਨਵਾਦ ਜੀ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਨੇ ਅਤੇ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਜੀ। ਅਤੇ ਆਪਾਂ ਜਿਹੜਾ ਤੁਹਾਡੇ ਵਾਸਤੇ ਪੇਅਰ ਇੱਕ ਲੈ ਕੇ ਆਏ ਹਾਂ ਜੀ, ਠੀਕ ਹੈ ਜੀ। ਆਹ ਪੇਅਰ ਆ, ਇਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਹਾਂ, ਅੱਖ ਦਾ, ਪਰ ਦਾ, ਸਾਰਾ ਕੁਝ, ਠੀਕ ਹੈ ਜੀ। ਸੋ ਜਿਸ ਵੀ ਵੀਰ ਨੂੰ ਚਾਹੀਦਾ ਹੋਏ ਆਪਣੇ ਨਾਲ ਕੰਟੈਕਟ ਜ਼ਰੂਰ ਕਰੇ ਜੀ। ਇਸ ਟਾਈਮ ਜਿਹੜੀ ਮਾਦੀ ਵੀ ਝਾੜੇ ਪਈ ਹੈ, ਨਰ ਵੀ ਜਿਹੜਾ ਝਾੜੇ ਪਿਆ, ਠੀਕ ਹੈ ਜੀ। ਅਤੇ ਤਕਰੀਬਨ ਸ਼ਾਮ ਜੀ ਦਾ ਟਾਈਮ ਹੋ ਗਿਆ ਵਾ, ਉਹਦੇ ਕਾਰਨ ਆ ਜਿਹੜੇ ਆਪਣੇ ਕਬੂਤਰ ਆ ਥੋੜ੍ਹੇ ਜਿਹੇ ਇੱਦਾਂ ਹੋਏ ਆ। ਅਤੇ ਆਪਣੇ ਨਾਲ ਮੰਨਾ ਵੀਰ ਆ ਗਿਆ ਵਾ, ਅਤੇ ਆਪਾਂ ਤੁਹਾਨੂੰ ਇਹਨਾਂ ਦੀ ਅੱਖ ਦਾ, ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਜਿੱਦਾਂ ਦੇ ਵੀ ਹੈਗੇ ਆ। ਸੋ ਆਪਣੇ ਨਾਲ ਮੰਨਾ ਵੀਰ, ਆਓ ਮੰਨਾ ਵੀਰ ਜੀ, ਸ਼ੌਂਕ ਕਰਾਈਏ ਭਰਾਵਾਂ ਨੂੰ। ਸੋ ਦੋਸਤੋ, ਇਹ ਜਿਹੜਾ ਪੇਅਰ ਹੈ, ਠੀਕ ਹੈ ਜੀ, ਇਹ ਸੇਲ ਵਾਸਤੇ ਹੈਗਾ ਜੀ। ਅਤੇ ਜਿਸ ਵੀ ਮੇਰੇ ਵੀਰ ਨੂੰ ਚਾਹੀਦਾ ਹੋਵੇ ਕੰਟੈਕਟ ਜ਼ਰੂਰ ਕਰਿਓ ਜੀ। ਅਤੇ ਆਪਣਾ ਜਿਹੜਾ WhatsApp number, only WhatsApp, ਜਿੰਨੇ ਆਪਣੇ ਭਰਾ ਵਾ ਤੁਸੀਂ ਪਿਆਰ ਦੇ ਰਹੇ ਜੇ। ਸੋ ਆਪਣੀ ਲੋਕੇਸ਼ਨ ਹੈ ਜਿਹੜੀ ਭਾਜੀ, ਲੋਕੇਸ਼ਨ ਆਪਣੀ ਹੈਗੀ ਜੇ ਜੀ ਅਟਾਰੀ ਹਲਕਾ, ਠੀਕ ਹੈ ਜੀ। ਰਾਮ ਤੀਰਥ ਲਾਗੇ ਆਪਣਾ ਪਿੰਡ ਹੈ ਜੀ ਗੌਂਸਾਬਾਦ, ਅਤੇ ਜ਼ਿਲ੍ਹਾ ਆਪਾਂ ਨੂੰ ਅੰਮ੍ਰਿਤਸਰ ਪੈਂਦਾ ਜੀ, ਠੀਕ ਹੈ ਜੀ। ਅਟਾਰੀ ਲਾਗੇ ਆਪਣਾ ਪੈਂਦਾ ਵਾ ਰਾਮ ਤੀਰਥ, ਉਹਦੇ ਲਾਗੇ ਆਪਣਾ ਪਿੰਡ ਜਿਹੜਾ ਗੌਂਸਾਬਾਦ ਪੈ ਜਾਂਦਾ। ਅਤੇ ਆਪਣਾ ਜਿਹੜਾ ਕੰਟੈਕਟ ਨੰਬਰ ਆ ਜੀ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਜੀ, ਉਹ ਹੈਗਾ ਇਹ WhatsApp, only WhatsApp, ਬਾਹਠ ਉਨਤਾਲੀ ਚੌਂਹਠ ਚਾਲੀ ਇਕਿਆਸੀ, ਠੀਕ ਹੈ ਮੰਨਾ ਵੀਰ ਜੀ। ਅਤੇ ਲਓ ਜੀ ਮੰਨਾ ਵੀਰ ਜੀ, ਇੱਕ ਵਾਰੀ ਨੰਬਰ ਫੇਰ ਤੁਹਾਨੂੰ ਬੋਲ ਦਿੰਦੇ ਆ ਜੀ, ਬਾਹਠ ਉਨਤਾਲੀ ਚੌਂਹਠ ਚਾਲੀ ਇਕਿਆਸੀ ਜਿਹੜਾ ਆਪਣਾ WhatsApp number ਹੈਗਾ ਜੀ। ਜਿਸ ਵੀ ਵੀਰ ਨੂੰ ਚਾਹੀਦੇ ਹੋਣ ਆਪਣੇ ਨਾਲ ਕੰਟੈਕਟ ਜ਼ਰੂਰ ਕਰੇ ਜੀ। ਬਿਲਕੁਲ ਪੇਅਰ ਆਪਾਂ ਅੱਖ ਕਲੀਅਰ ਨਹੀਂ ਆਉਂਦੀ ਮੰਨਾ ਜੀ, ਹਨੇਰਾ ਹੋ ਗਿਆ ਹੈਂ।
ਉਹ ਸਹੀ ਆਉਂਦੀ ਇਹੋ ਹੀ ਆ।
ਇਹੀ ਇੱਕ ਮਿੰਟ, ਇੱਕ ਫੇਰ ਦਿਖਾਈਏ, ਫੇਰ ਦਿਖਾਓ, ਫੇਰ ਦਿਖਾਓ। ਲਓ ਜੀ, ਆਹ ਇਹਦੀ ਅੱਖ ਹੈਗੀ ਜੀ, ਠੀਕ ਹੈ ਜੀ। ਦੂਜੀ ਸਾਈਡ ਨਾ ਕਰੀਏ। ਲਓ ਜੀ, ਆਹ ਅੱਖ ਜੀ ਇਹਦੀ, ਠੀਕ ਹੈ ਜੀ। ਅਤੇ ਜਿਹੜਾ ਵਾ ਇਸ ਟਾਈਮ ਜਿਹੜਾ ਸ਼ਾਮ ਦਾ ਟਾਈਮ ਆ, ਉਹਦੇ ਕਾਰਨ ਜਿਹੜੀ ਅੱਖ ਜੀ ਕਲੀਅਰ ਹੁੰਦੀ ਨਹੀਂ ਪਈ। ਆਹ ਪਰ ਜੇ, ਠੀਕ ਹੈ ਜੀ। ਕਿਉਂਕਿ ਵੀਰ ਨੇ ਜਿਹੜਾ ਸਰੀ ਰੱਖੇ, ਜੇਠ ਦੇ ਜਿਹੜੇ ਕਬੂਤਰੇ ਫੜੇ ਹੋਏ ਸੀ, ਅਤੇ ਜੇਠੀਆ ਜੋੜਾ ਜੇ, ਠੀਕ ਹੈ। ਪੁਰਾਣੇ ਰੰਗ ਵੀ ਦਿਖਾ ਦੇ ਵੀਰ ਜਿਹੜੇ ਲੱਗੇ ਆ। ਦੂਜੀ ਸਾਈਡ, ਦੂਜੀ ਸਾਈਡ, ਦੂਜੀ ਸਾਈਡ ਲੱਗਾ, ਦੂਜੀ ਸਾਈਡ ਆ ਜੇ, ਠੀਕ ਹੈ ਜੀ। ਪੁਰਾਣੇ ਕਲਰ ਜਿਹੜੇ ਲੱਗੇ ਸੀ ਕਬੂਤਰ ਨੂੰ, ਜੇਠ 'ਚ ਕਬੂਤਰ ਜਿਹੜਾ ਇਹ ਫੜਿਆ ਸੀ ਜੇ। ਆਹ ਕਬੂਤਰ ਹੈਗਾ ਜੀ, ਪੰਜਾਿਆਂ ਦਾ ਹੀ ਸ਼ੌਂਕ ਕਰਾ ਦਿਓ।
ਵੇਖ।
ਅਤੇ ਆਹ ਪੰਜੇ ਇਹਦੇ, ਠੀਕ ਹੈ ਜੀ। ਅਤੇ ਬਾਕੀ ਤੁਹਾਨੂੰ ਛੱਡ ਕੇ ਵੀ ਸ਼ੌਂਕ ਕਰਾਉਂਦੇ। ਆਹ ਕਬੂਤਰ ਜੇ, ਠੀਕ ਹੈ ਜੀ।
ਇਹਦੇ ਨਾਲ ਜਿਹੜੀ ਫੀਮੇਲ ਆ, ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਆ ਜੀ। ਤੇ ਆਹ ਜਿਹੜੀ ਆ ਮਾਦੀ ਆ, ਇਹ ਵੀ ਕਿਸੇ ਨੇ ਫੜੀ ਸੀ ਤੇ ਕਲਰ ਦੋਸਤੋ ਨੇ ਆਪ ਲਾਏ ਵੀਰ ਨੇ, ਤੇ ਆਪਾਂ ਫਿਰ ਵੀ ਜਿਹੜਾ ਵਾ ਉਹ ਵੀ ਸੇਲ ਪਰਚੇਜ ਦਾ ਅਗਲੇ ਬੰਨੇ ਕੰਮ ਕਰਦੇ ਆ, ਤੇ ਆਪਾਂ ਵੀ ਗਾਂਹ ਲਿਆ ਕੇ ਸੇਲ ਪਰਚੇਜ ਜੋ ਆ ਸਾਰਾ ਕੁਝ ਹੀ ਹੈ ਜੀ। ਠੀਕ ਹੈ ਜੀ। ਆਹ ਇਹਦੀ ਅੱਖ ਜੀ, ਤੇ ਇਹ ਵੀ ਮਾਦੀ ਆ ਜਿਹੜੀ ਆ, ਇਹ ਵੀ ਬਹੁਤ ਵਧੀਆ ਮਾਦੀ ਆ। ਸੋ ਆਪਾਂ ਜਿਹੜਾ ਵਾ ਭਰਾਵਾਂ ਦੇ ਸ਼ੌਂਕ ਨੂੰ ਜਿਹੜਾ ਸੇਲ ਪਰਚੇਜ ਦਾ ਕੰਮ ਕਰੀਦਾ ਵਾ, ਤੇ ਆਪਣੇ ਭਰਾ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ, ਸਪੈਸ਼ਲੀ ਹੁੰਦਲ ਸਾਹਿਬ ਜੀ, ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਠੀਕ ਹੈ ਜੀ, ਉਹਨਾਂ ਦੇ ਕੇ ਐਲ ਐਸ ਵਲੋਗ ਵਾਲੇ, ਆਪਣੇ ਰਾਣਾ ਸਾਹਿਬ ਜੀ ਲਹਿੰਦੇ ਪੰਜਾਬ ਤੋਂ, ਠੀਕ ਹੈ ਜੀ, ਉਹ ਨੇ ਉਹ ਵੀ ਬਹੁਤ ਜ਼ਿਆਦਾ ਆਪਣੇ ਪਿਆਰ ਦੇ ਰਹੇ, ਸਤਿਕਾਰ ਦੇ ਰਹੇ ਆ। ਗੁੱਡੂ ਭਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਤਿੰਦਰ ਸਿੰਘ ਜੀ ਬਾਜਵਾ, ਉਹਨਾਂ ਦਾ ਧੰਨਵਾਦ ਜੀ। ਮਲਕੀਤ ਰੰਧਾਵਾ ਜੀ, ਹਣੀ ਰੰਧਾਵਾ ਜੀ, ਉਹ ਦੋਵਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੇ ਅਜਨਾਲੇ ਤੋਂ ਭਾਜੀ ਰਾਜੂ ਹੁਣੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸੋ ਆਹ ਦੋਸਤੋ ਪੇਅਰ ਹੈਗਾ ਸੀ, ਤੇ ਜੇ ਅਸੀਂ ਵੀਰ ਨੂੰ ਚਾਹੀਦਾ ਹੋਵੇ ਆਪਣੇ ਨਾਲ ਕੰਟੈਕਟ ਜ਼ਰੂਰ ਕਰੇ ਜੀ। ਸੋ ਜਿੰਨੇ ਵੀ ਤੁਸੀਂ ਆਪਾਂ ਨੂੰ ਕਮੈਂਟ ਕਰਦੇ, ਸਾਰੇ ਭਰਾਵਾਂ ਦਾ ਬਹੁਤ ਮਿਹਰਬਾਨੀ, ਸ਼ੁਕਰੀਆ, ਦਿਲੋਂ ਧੰਨਵਾਦ ਹੈ ਜੀ। ਸੋ ਆਹ ਕਬੂਤਰ ਹੈਗੇ ਜੀ, ਠੀਕ ਹੈ ਜੀ। ਆਹ ਫੀ ਆਹ ਨਰ ਜੇ ਤੇ ਆਹ ਮਾਦੀ ਜੇ, ਛੋਟਾ ਜਿਹਾ ਨਿੱਕੇ ਨਿੱਕੇ ਕੱਦਾਂ ਦੇ ਕਬੂਤਰ ਜੇ। ਸੋ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤੇ ਇਦਾਂ ਤੁਸੀਂ ਸਪੋਰਟ ਕਰਦੇ ਰਹੋ ਆਪਣੇ ਭਰਾ ਨੂੰ ਛੋਟੇ ਨੂੰ, ਤੇ ਨਵੇਂ ਤੋਂ ਨਵੇਂ ਤੁਹਾਡੇ ਵਾਸਤੇ ਕਬੂਤਰ ਜਿਹੜੇ ਲੈ ਕੇ ਆਵਾਂਗੇ ਜ਼ਰੂਰ ਜੀ। ਕਿਉਂਕਿ ਹੁਣ ਇਸ ਟਾਈਮ ਜਿਹੜਾ ਵਾ ਆਪਣੀਆਂ ਬਾਜ਼ੀਆਂ ਵਗੈਰਾ ਟੂਰਨਾਮੈਂਟ ਹੀ ਜਿਹੜੇ ਖਤਮ ਹੋ ਗਏ ਆ, ਉਹਦੇ ਕਾਰਨ ਜਿਹੜਾ ਹੁਣ ਆਪਾਂ ਸੇਲ ਪਰਚੇਜ ਵੱਲ ਤੁਰਨਾ ਹੁਣ ਜੀ। ਸੋ ਅੱਜ ਆਪਾਂ ਆਹ ਜਿਹੜਾ ਪੇਅਰ ਲਿਆਂਦਾ ਸੀ, ਮੈਂ ਚਲੋ ਭਰਾਵਾਂ ਨੂੰ ਜਿਹੜਾ ਵਾ ਨਾਲ ਹੀ ਦੱਸ ਦਈਏ, ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਤੇ ਆਪਣੇ ਨਾਲ ਕੰਟੈਕਟ ਜ਼ਰੂਰ ਕਰੇ ਜੀ, ਤੇ WhatsApp number ਜੀ ਆਪਣਾ। ਤੇ ਮਿਲਦੇ ਆ ਕਿ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।